ਦੇਸਾਂ ਵਿਦੇਸਾਂ ਵਿੱਚ Wattan Di Mitti NEWS CHANNEL ਵੇਖ ਰਹੇ ਗੁਰੂ ਰੂਪ ਗੁਰੂ ਦੀ ਸਾਜੀ ਨਿਵਾਜੀ ਸਮੂਹ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਿੱਤਾ ਜੈਕਾਰਾ ਬੁਲੰਦ ਕਰੀਏ। ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਆਪ ਸਭ ਸੰਗਤਾਂ ਨੂੰ ਸਭ ਤੋਂ ਪਹਿਲਾਂ ਤਾਂ Wattan Di Mitti NEWS CHANNEL ਵੱਲੋਂ ਅਤੇ ਧੰਨ ਧੰਨ ਬਾਬਾ ਵੀਰ ਸਿੰਘ ਜੀ ਗੁਰਮਤਿ ਪ੍ਰਚਾਰ ਸਭਾ ਵੱਲੋਂ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਦੀਵਾਲੀ ਖੁਸ਼ੀਆਂ ਦਾ ਪ੍ਰਤੀਕ, ਆਪਣੇ ਨਾਲ ਖੁਸ਼ੀਆਂ ਮਨਾਉਣ ਦਾ ਇੱਕ ਪ੍ਰਤੀਕ ਹੈ, ਜੋ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ। ਤੇ ਮੈਂ ਸਦਕੇ ਜਾਂਦਾ ਜੀ ਧੰਨ ਧੰਨ ਬਾਬਾ ਵੀਰ ਸਿੰਘ ਜੀ ਗੁਰਮਤਿ ਪ੍ਰਚਾਰ ਸਭਾ ਵਾਲਿਆਂ ਦਾ, ਜਿਨ੍ਹਾਂ ਨੇ ਹਰ ਮਹੀਨੇ ਵਿਧਵਾ ਬੀਬੀਆਂ ਨੂੰ ਫ੍ਰੀ ਰਾਸ਼ਨ ਦੀ ਸੇਵਾ ਕਰਦੇ ਨੇ। ਵਾਹਿਗੁਰੂ ਉਹਨਾਂ ਨੂੰ ਖੁਸ਼ੀਆਂ ਦਿੰਦਾ, ਬੀਬੀਆਂ ਨੂੰ ਫ੍ਰੀ ਰਾਸ਼ਨ ਦੀ ਸੇਵਾ ਲੈ ਕੇ ਤਾਂ ਉਹ ਖੁਸ਼ੀਆਂ ਪ੍ਰਾਪਤ ਕਰਦੇ ਨੇ। ਤੇ ਅੱਜ ਉਹ ਵੱਖਰੇ ਢੰਗ ਦੇ ਨਾਲ ਦੀਵਾਲੀ ਮਨਾ ਰਹੇ ਨੇ, ਆਪਣਿਆਂ ਨਾਲ ਦੀਵਾਲੀ ਮਨਾ ਰਹੇ ਨੇ। ਵਿਧਵਾ ਬੀਬੀਆਂ ਵਾਸਤੇ ਜਿੱਥੇ ਉਹਨਾਂ ਨੇ ਫ੍ਰੀ ਰਾਸ਼ਨ ਦੀ ਸੇਵਾ ਕਰਨੀ ਹੈ, ਤੇ ਉਹ ਹੋਰ ਕਿਹੜੀਆਂ ਖੁਸ਼ੀਆਂ ਸਾਂਝੀਆਂ ਕਰ ਰਹੇ ਨੇ, ਤੇ ਇਸ ਸੰਬੰਧੀ ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਪਿੰਡ ਭੰਗਾਲੀ ਕਲਾਂ ਤੋਂ ਇੱਥੋਂ ਦੇ ਸਰਪੰਚ ਸਾਹਿਬ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਸੰਗਤਾਂ ਨੂੰ ਆਪਣਾ ਨਾਮ ਜ਼ਰੂਰ ਸਾਂਝਾ ਕਰ ਦਿਓ।
ਮੈਂ ਹਰਦੀਪ ਸਿੰਘ, ਸਰਪੰਚ ਭੰਗਾਲੀ ਕਲਾਂ। ਅੱਜ ਧੰਨ ਧੰਨ ਬਾਬਾ ਵੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਵੱਲੋਂ ਜੋ ਹਰ ਮਹੀਨੇ ਹੀ ਲੋੜਵੰਦ ਵਿਧਵਾ ਬੀਬੀਆਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ, ਧੰਨ ਧੰਨ ਬਾਬਾ ਮੁਖਤਾਰ ਸਿੰਘ ਜੀ ਭਗਤ ਰਿਆਲੀ ਵਾਲੇ ਮਹਾਂਪੁਰਖਾਂ ਦੀ ਪ੍ਰੇਰਣਾ ਸਦਕਾ ਸਤਿਕਾਰਯੋਗ ਭਾਈ ਨਿਰਵੈਰ ਸਿੰਘ ਜੀ ਖਾਲਸਾ ਔਰ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪ੍ਰਚਾਰਕ ਭਾਈ ਦਿਲਬਾਗ ਸਿੰਘ, ਸਮੁੱਚੀ ਜਥੇਬੰਦੀ ਵੱਲੋਂ ਇਹ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ। ਅਸੀਂ ਗ੍ਰਾਮ ਪੰਚਾਇਤ ਵੱਲੋਂ ਵੀ ਬਾਬਾ ਜੀ ਨੂੰ ਕਈ ਵਾਰੀ ਬੇਨਤੀ ਕਰਦੇ ਹਾਂ, ਜਿਸ ਤਰ੍ਹਾਂ ਹੁਣ ਪਿਛਲੇ ਦਿਨ ਜੋ ਭੰਗਾਲੀ ਤੋਂ ਟਰਪਈ ਰੋਡ ਤੇ ਜੋ ਸੜਕ ਆ, ਉੱਥੇ ਬਹੁਤ ਜ਼ਿਆਦਾ ਸੰਘਣੇ ਰੁੱਖ ਸਨ, ਉਹਨਾਂ ਦੀ ਕਟਾਈ ਹੋ ਰਹੀ ਹੈ ਤਾਂ ਕਿ ਰਾਹਗੀਰਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਲਈਆਂ ਜਾ ਰਹੀਆਂ ਹਨ ਔਰ ਅੱਜ ਦੀਵਾਲੀ ਅਤੇ ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦੇ ਹੋਏ ਬਾਬਾ ਜੀ ਵੱਲੋਂ ਜਿੱਥੇ ਲੋੜਵੰਦ ਬੀਬੀਆਂ ਨੂੰ ਰਾਸ਼ਨ ਦਿੱਤਾ ਜਾਣਾ ਹੈ, ਉੱਥੇ ਨਾਲ ਮਠਿਆਈ ਦੇ ਡੱਬੇ ਵੀ ਦਿੱਤੇ ਜਾਣੇ ਹਨ ਤਾਂ ਕਿ ਉਹ ਪਰਿਵਾਰ ਵੀ ਆਪਣੀ ਜੋ ਖੁਸ਼ੀ ਦਾ ਅਹਿਸਾਸ ਕਰਨ ਕਿ ਕਈ ਵਾਰੀ ਇੱਦਾਂ ਦਾ ਵੀ ਮਾਹੌਲ ਹੁੰਦਾ ਕਿ ਜਿਹੜੀਆਂ ਕਈ ਲੋੜਵੰਦ ਪਰਿਵਾਰ ਹੁੰਦੇ ਨੇ, ਘਰਾਂ ਦਾ ਮਾਹੌਲ ਹੀ ਇੱਦਾਂ ਦਾ ਹੁੰਦਾ ਆ ਕਿ ਉਹਨਾਂ ਨੂੰ ਉਹ ਚੀਜ਼ਾਂ ਵੇਖਣ ਨੂੰ ਨਹੀਂ ਮਿਲਦੀਆਂ, ਜਿਹੜੀਆਂ ਆਮ ਲੋਕ ਜੋ ਪਬਲਿਕ ਦੇਖ ਰਹੀ ਹੁੰਦੀ ਆ। ਇਹ ਕਰਕੇ ਮੈਂ ਤੇ ਸਮੁੱਚੀ ਮਾਨਵਤਾ ਨੂੰ ਇਹੀ ਅਪੀਲ ਕਰਾਂਗਾ ਕਿ ਆਪਾਂ ਲੋੜਵੰਦ ਦਾ ਸਹਾਰਾ ਬਣੀਏ, ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਾਧ ਸੰਗਤ ਜੀ, ਇਹ ਸਨ ਭੰਗਾਲੀ ਕਲਾਂ ਦੇ ਸਰਪੰਚ ਸਾਹਿਬ, ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਭੰਗਾਲੀ। ਉਹਨਾਂ ਨੇ ਆਪਣੇ ਵਡਮੁੱਲੇ ਵਿਚਾਰ ਜਿਹੜੇ ਆ ਸੰਗਤਾਂ ਨਾਲ ਸਾਂਝੇ ਕੀਤੇ ਆ। ਤੇ ਉੱਥੇ ਭਾਈ ਨਿਰਵੈਰ ਸਿੰਘ ਜੀ ਖਾਲਸਾ, ਨਾਲ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਨਾਲ ਨਾਲ ਤੁਹਾਨੂੰ ਮੈਂ ਇੱਕ ਬੇਨਤੀ ਜ਼ਰੂਰ ਲਾਊਂਗਾ, ਇੱਕ ਸੁਨੇਹਾ ਲਾਊਂਗਾ ਕਿ ਦੀਵਾਲੀ ਆਪਾਂ ਮਨਾਉਣੀ ਆ, ਪਰ ਚਾਹੀਦਾ ਆਪਾਂ ਨੂੰ ਇਹ ਕਿ ਦੀਵਾਲੀ ਜਿਹੜੀ ਪਟਾਕੇ ਰਹਿਤ ਹੋਣੀ ਚਾਹੀਦੀ ਆ, ਪ੍ਰਦੂਸ਼ਣ ਰਹਿਤ ਹੋਣੀ ਚਾਹੀਦੀ ਹੈ, ਹਰਿਆਲੀ ਦਾ ਪ੍ਰਤੀਕ ਹੋਣੀ ਚਾਹੀਦੀ ਹੈ ਦੀਵਾਲੀ, ਤੇ ਭਾਈਚਾਰਕ ਸਾਂਝ ਦਾ ਪ੍ਰਤੀਕ ਹੋਣੀ ਚਾਹੀਦੀ ਆ। ਤੇ ਇਹਦੇ ਨਾਲ ਹੀ ਆਪਾਂ ਗੱਲਬਾਤ ਕਰਦੇ ਹਾਂ ਜੀ, ਜਿਹੜੇ ਧੰਨ ਧੰਨ ਬਾਬਾ ਵੀਰ ਸਿੰਘ ਜੀ ਗੁਰਮਤਿ ਪ੍ਰਚਾਰ ਸੇਵਾ ਸਭਾ ਦੇ ਜਿਹੜੇ ਮੁੱਖ ਸੇਵਾਦਾਰ ਨੇ, ਭਾਈ ਸਾਹਿਬ ਭਾਈ ਨਿਰਵੈਰ ਸਿੰਘ ਜੀ ਖਾਲਸਾ, ਤੇ ਉਹਨਾਂ ਦੇ ਵੀ ਆਪਾਂ ਵਿਚਾਰ ਸਾਂਝੇ ਕਰਦੇ ਹਾਂ। ਤਾਂ ਬੇਨਤੀ ਜ਼ਰੂਰ ਕਰੂੰਗਾ ਕਿ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਕਰਕੇ ਸ਼ੇਅਰ ਕਰਦੇ ਹਾਂ ਕਿਉਂਕਿ ਜਿਹੜੀ ਆਪਾਂ ਮਾੜੀਆਂ ਵੀਡੀਓ ਜਿਹੜੀਆਂ ਉਹ ਸ਼ੇਅਰ ਕਰ ਦਿੰਦੇ ਹਾਂ, ਪਰ ਚੰਗੀ ਵੀਡੀਓ ਤੋਂ ਸ਼ੇਅਰ ਕਰਨ ਲੱਗਾ ਆਪਾਂ ਥੋੜ੍ਹਾ ਗੁਰੇਜ਼ ਕਰਦੇ ਹਾਂ। ਪਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ। ਔਰ ਫਿਰ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ, ਲਾਈਕ ਕਰਿਓ, ਕਮੈਂਟ ਕਰਿਓ ਔਰ ਇਹ ਦੱਸਿਓ ਵੀ ਆਪਣੇ ਨਾਲ ਦੀਵਾਲੀ ਅਸੀਂ ਮਨਾ ਰਹੇ ਹਾਂ, ਵਿਧਵਾ ਬੀਬੀਆਂ ਨੂੰ ਜੋ ਉਹਨਾਂ ਦੀ ਸੇਵਾ ਕੀਤੀ ਜਾਣੀ ਆ, ਉਹ ਕੀ ਦੇ ਰਹੇ ਨੇ ਦੀਵਾਲੀ ਤੇ ਖਾਸ ਉਹਨਾਂ ਨੂੰ ਬੀਬੀਆਂ ਨੂੰ, ਉਹ ਆਪਾਂ ਗੱਲਬਾਤ ਕਰਦੇ ਹਾਂ। ਤਾਂ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਜਿੱਥੇ ਤੁਸੀਂ ਫ੍ਰੀ ਰਾਸ਼ਨ ਦੀ ਸੇਵਾ ਕਰਦੇ ਹੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋ, ਤੇ ਅੱਜ ਬਜ਼ੁਰਗ ਬੀਬੀਆਂ ਵਾਸਤੇ ਕੀ ਲੈ ਕੇ ਆਏ ਹੋ, ਉਹ ਵੀ ਜਿਹੜੀਆਂ ਖੁਸ਼ੀਆਂ ਮਾਣ ਸਕਣ?
ਸਭ ਤੋਂ ਪਹਿਲਾਂ ਤਾਂ ਮੈਂ ਨਿਊਜ਼ ਚੈਨਲ Wattan Di Mitti ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਦੇ ਰਹੇ ਸਾਡੀਆਂ ਕਿਸੇ ਵੀ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਹੁੰਦੀਆਂ, ਦੇਸ਼ਾਂ ਤੇ ਵਿਦੇਸ਼ਾਂ ਦੇ ਇੱਕ ਸੰਗਤਾਂ ਦੇ ਰੂਬਰੂ ਕਰਦੇ ਨੇ। ਅੱਜ ਜਿੱਥੇ ਹਰ ਮਹੀਨੇ ਦੀ ਤਰ੍ਹਾਂ ਲੋੜਵੰਦ ਵਿਧਵਾ ਬੀਬੀਆਂ ਦੀ ਫ੍ਰੀ ਰਾਸ਼ਨ ਦੀ ਸੇਵਾ ਹੈ, ਉਸ ਦੇ ਨਾਲ ਦੀ ਨਾਲ ਇਹ ਸਤਿਗੁਰੂ ਜੀ ਜੋ ਹਰ ਬੜੇ ਲੰਮੇਰੇ ਸਮੇਂ ਤੋਂ ਸੇਵਾ ਲੈ ਰਹੇ ਨੇ। ਤੇ ਅੱਜ ਕਿਉਂਕਿ ਮੇਰਾ ਕਹਿਣ ਤੋਂ ਮੇਨ ਮਕਸਦ ਕੇਵਲ ਇਹ ਕਿ ਆਪਾਂ ਸਾਂਝੀ ਮਾਨਵਤਾ ਦੇ ਰਲ ਕੇ ਦੀਵਾਲੀ ਮਨਾਈਏ, ਮੇਰਾ ਕੇਵਲ ਤੇ ਕੇਵਲ ਇਹੋ ਮੇਨ ਮਕਸਦ ਆ। ਅੱਜ ਇੱਥੇ ਫ੍ਰੀ ਰਾਸ਼ਨ ਦੀ ਸੇਵਾ ਸਤਿਗੁਰੂ ਜੀ ਲੈ ਰਹੇ ਨੇ, ਉਸ ਦੇ ਨਾਲ ਨਾਲ ਅੱਜ ਮਠਿਆਈ ਦੀ ਜਿਹੜੀ ਸੇਵਾ ਵੀ ਆ, ਇਹ ਸਤਿਗੁਰੂ ਜੀ ਕਿਰਪਾ ਦੇ ਨਾਲ ਇਹ ਸੰਗਤਾਂ ਦੇ ਸੰਯੋਗ ਸਦਕਾ ਲੈ ਰਹੇ ਨੇ ਸਤਿਗੁਰੂ ਜੀ। ਕਿਉਂਕਿ ਜਿਹੜਾ ਗਰੀਬ ਦਾ ਮੂੰਹ ਹੈ ਨਾ, ਉਹ ਗੁਰੂ ਨਾਨਕ ਦੀ ਗੋਲਕ ਆ। ਕਿਉਂਕਿ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਦਾਸ ਦੀ ਇਸ ਵੀਡੀਓ ਦੇ ਵਿੱਚ, ਹਰ ਇੱਕ ਵੀਡੀਓ ਦੇ ਵਿੱਚ ਇਹ ਬੇਨਤੀ ਹੁੰਦੀ ਆ ਕਿ ਕੇਵਲ ਇੱਥੇ ਨਹੀਂ, ਜਿੱਥੇ ਵੀ ਆਪਾਂ ਰਹਿ ਰਹੇ ਹਾਂ, ਕੋਈ ਵੀ ਇਸ ਤਰ੍ਹਾਂ ਦਾ ਪਰਿਵਾਰ ਸਾਨੂੰ ਕੋਈ ਨਜ਼ਰ ਆਉਂਦਾ ਆ ਤੇ ਆਪਾਂ ਉਹਦੀ ਇਸ ਤਰੀਕੇ ਨਾਲ ਹੱਥੀਂ ਸੇਵਾ ਕਰੀਏ, ਤਾਂ ਜੋ ਉਹ ਵੀ ਕੁਝ ਸਮੇਂ ਵਾਸਤੇ ਆਪਣੀ ਜਿਹੜੀ ਖੁਸ਼ੀ ਆ ਇਸ ਸਮੁੱਚੇ ਤਰੀਕੇ ਨਾਲ ਮਹਿਸੂਸ ਕਰ ਸਕੇ।
ਇਹ ਜਿਹੜੀ ਫ੍ਰੀ ਰਾਸ਼ਨ ਦੀ ਸੇਵਾ ਕਰਦੇ ਹੋ, ਇਹ ਸੰਗਤਾਂ ਨਾਲ ਇਹ ਵਿਚਾਰ ਕਰੋ ਕਿ ਸੰਗਤਾਂ ਦੇ ਸਹਿਯੋਗ ਨਾਲ ਕਰ ਰਹੇ ਹੋ ਤੁਸੀਂ, ਤੇ ਕਿਹੜੀ ਕਿਹੜੀਆਂ ਸੰਗਤਾਂ ਜਿੱਦਾਂ ਦੇ ਇੱਕ ਤਾਂ ਤੁਹਾਡੇ ਨਗਰ ਦੀਆਂ ਹੋ ਗਿਆ ਜਾਂ ਜਿੱਦਾਂ ਕੈਨੇਡਾ 'ਚ ਬੈਠਾ ਕੋਈ, USA ਬੈਠਾ, ਉਹਨਾਂ ਸੰਗਤਾਂ ਨੂੰ ਵੀ ਕੋਈ ਬੇਨਤੀ ਕਰਨੀ ਚਾਹੀਦੀ ਆਪਾਂ ਨੂੰ, ਕਿਉਂਕਿ ਉਹ ਵੀਰ ਨੂੰ ਵਾਹਿਗੁਰੂ ਖੁੱਲ੍ਹੇ ਗੱਫੇ ਦਿੰਦਾ ਤਾਂ ਉਹਨਾਂ ਨੂੰ ਵੀ ਚਾਹੀਦਾ ਕਿ ਥੋੜ੍ਹੀ ਸੇਵਾ 'ਚ ਹਿੱਸਾ ਪਾ ਸਕਣ।
ਉਹ ਤਕਰੀਬਨ ਦਾਸ ਦੀ ਕੇਵਲ ਸੰਦੇਸ਼ਾ ਤੇ ਹਰ ਵੀਡੀਓ ਵਿੱਚ ਇਹੀ ਹੁੰਦਾ ਆ, ਕਿਉਂਕਿ ਜਿਹੜੀ ਇਹ ਕਾਰਜ ਹੈ, ਇਕੱਲੇ ਇਨਸਾਨ ਦਾ ਤੇ ਕਾਰਜ ਕੋਈ ਹੈ ਨਹੀਂ। ਹੁਣ ਕਿਉਂ ਇੰਨਾ ਖਰਚਾ, ਕਿਉਂਕਿ ਇੱਕ ਪਰਿਵਾਰ ਪਾਲਣਾ ਬੜੀ ਮੁਸ਼ਕਲ ਦੀ ਘਾਟੀ ਆ। ਹੁਣ ਤਕਰੀਬਨ 19 ਪਰਿਵਾਰ ਤਕਰੀਬਨ ਹਰ ਮਹੀਨੇ ਹੋ ਜਾਂਦੇ ਆ, ਤੇ ਉਹ ਉਹਨਾਂ ਪਰਿਵਾਰਾਂ ਦੀ ਜਿਹੜੀ ਸੇਵਾ ਹੈ, ਸੰਗਤੀ ਸੰਯੋਗ ਹੀ ਸਾਰਾ ਹੋ ਰਿਹਾ ਆ। ਤੇ ਇਸ ਕਰਕੇ ਵੀਡੀਓ ਵਿੱਚ ਬੜਿਆਂ ਸੰਗਤਾਂ ਨੂੰ, ਤਕਰੀਬਨ ਬਾਹਰ ਦੁਰਾਡੇ ਬੈਠੀਆਂ ਸੰਗਤਾਂ ਨੂੰ ਬੇਨਤੀ ਦਾਸ ਨੇ ਕਈ ਵਾਰ ਕੀਤੀ ਆ। ਇਹ ਕਈ, ਕਿਉਂਕਿ ਸੰਗਤਾਂ ਜਿਹੜੀਆਂ ਸਾਡੇ ਨੇੜੇ ਦੀਆਂ ਸੰਗਤਾਂ ਜਿਹੜੀਆਂ ਸੰਯੋਗ ਕਰਦੀਆਂ ਪਈਆਂ, ਕਿਉਂਕਿ ਬਾਹਰੋਂ ਸਾਨੂੰ ਅਜੇ ਤੱਕ ਕੋਈ ਇਹੋ ਜਿਹਾ ਸੰਯੋਗ ਨਹੀਂ ਮਿਲਿਆ ਕਿ ਜਿਹਦੇ ਨਾਲ ਆਪਾਂ ਮਤਲਬ ਵੀ ਇਹ ਸੰਗਤਾਂ ਦਾ ਜਿਹੜਾ ਵੱਧ ਤੋਂ ਵੱਧ ਜਿਹੜਾ ਉਪਰਾਲਾ ਹੋਰ ਕਰ ਸਕੀਏ। ਕੁਝ ਸਾਡੇ ਨੇੜਲੇ ਸਿੰਘ ਵਸਦੇ ਵੀ ਆ ਤੇ ਉਹਨਾਂ ਵੱਲੋਂ ਸਾਨੂੰ ਬੜਾ ਸੰਯੋਗ ਮਿਲਦਾ ਵੀ ਜਦੋਂ ਆਪਾਂ ਨੂੰ ਕਿਤੇ ਫੋਨ ਕਰਦੇ, ਬੇਨਤੀ ਕਰਦੇ, ਸਾਨੂੰ ਵਿਦੇਸ਼ਾਂ ਤੋਂ ਜਿਹੜੀ ਸੇਵਾ ਜਦੋਂ ਕਹੀਏ ਉਹ ਭੇਜ ਵੀ ਦਿੰਦੇ ਆ। ਪਰ ਜਿੰਨਾ ਮੰਨ ਲਾ ਅੱਜ ਤੱਕ, ਕਿਉਂਕਿ ਤਕਰੀਬਨ 13-14 ਸਾਲ ਹੋ ਚੁੱਕੇ ਇਹ ਸੇਵਾ ਸਤਿਗੁਰੂ ਜੀ ਲੈ ਰਹੇ ਨੇ, ਜਿੰਨਾ ਹੁਣ ਤੱਕ ਹੰਗਾਰਾ ਹੋਣਾ ਚਾਹੀਦਾ ਸੀ, ਭਰਨਾ ਚਾਹੀਦਾ ਸੀ, ਉਹ ਸਾਨੂੰ ਮਤਲਬ ਵੀ ਇਹੋ ਜਿਹਾ ਕੋਈ ਮੇਨ ਮਕਸਦ ਨਹੀਂ ਹੋਇਆ। ਇਸ ਕਰਕੇ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਸੰਗਤਾਂ ਨੂੰ ਮੈਂ ਦਾਸ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਕਿ ਜਿੰਨਾ ਵੀ ਹੋ ਸਕੇ ਆਪਾਂ ਥੋੜ੍ਹੇ ਤੋਂ ਥੋੜ੍ਹਾ ਤੇ ਬਹੁਤੇ ਤੋਂ ਬਹੁਤ ਸਮਾਂ ਆਪਾਂ ਜ਼ਰੂਰ ਕੱਢਿਆ ਕਰੀਏ, ਤਾਂ ਜੋ ਇਸ ਤਰ੍ਹਾਂ ਦਾ ਜਿਹੜੇ ਬੇਸਹਾਰਾ ਪਰਿਵਾਰ ਨੇ, ਬੱਚੇ ਨੇ, ਸਾਡੇ ਬਜ਼ੁਰਗ ਨੇ, ਸਾਡੀਆਂ ਭੈਣਾਂ ਨੇ, ਮਾਤਾਵਾਂ ਨੇ, ਉਹਨਾਂ ਦੀ ਆਪਾਂ ਹੱਥੀਂ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਦਰਬਾਰ ਸਿੰਘ ਜੀ, ਭਾਈ ਨਿਰਵੈਰ ਸਿੰਘ ਜੀ ਖਾਲਸਾ, ਤੇ ਪਿੰਡ ਭੰਗਾਲੀ ਕਲਾਂ। ਇਹ ਪਿੰਡ ਭੰਗਾਲੀ ਕਲਾਂ ਪੈਂਦਾ ਜੇ ਜ਼ਿਲ੍ਹਾ ਅੰਮ੍ਰਿਤਸਰ ਔਰ ਬਿਲਕੁਲ ਮਜੀਠੇ ਦੇ ਨਜ਼ਦੀਕ ਹੈ, ਬੜਾ ਪ੍ਰਸਿੱਧ ਪਿੰਡ ਹੈ ਔਰ ਬੜੀਆਂ ਸੇਵਾਵਾਂ ਧੰਨ ਧੰਨ ਬਾਬਾ ਵੀਰ ਸਿੰਘ ਜੀ ਗੁਰਮਤਿ ਪ੍ਰਚਾਰ ਸਭਾ ਵਾਲੇ ਵਧੀਆ ਸੇਵਾਵਾਂ ਨਿਭਾਉਂਦੇ ਨੇ, ਜਿਹਦੇ ਕਰਕੇ ਸੰਗਤਾਂ ਜੁੜਦੀਆਂ ਵੀ ਆ। ਪਰ ਇੱਕ ਬੇਨਤੀ ਜ਼ਰੂਰ ਹੈ, ਉਹਨਾਂ ਨੇ ਵੀ ਕੀਤੀ ਹੈ ਕਿ ਜੋ ਹੁੰਗਾਰਾ ਚਾਹੀਦਾ ਉਹ ਨਹੀਂ ਮਿਲਦਾ। ਉਹ ਹੁੰਗਾਰਾ ਤਾਂ ਨਹੀਂ ਮਿਲਦਾ ਕਿਉਂਕਿ ਆਪਾਂ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ। ਕੋਈ ਬੜੇ ਬੜੇ ਤਕੜੇ ਦਾਨੀ ਨੇ ਜੋ
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਮਹੀਨੇ ਦੀ ਤਰ੍ਹਾਂ ਸੱਚੇ ਪਾਤਸ਼ਾਹ ਮਹੀਨਾਵਾਰੀ ਬੰਦੀ ਛੋੜ ਦਾਤਾ ਦੇ ਤਿਉਹਾਰ ਨੂੰ ਮੁੱਖ ਰੱਖ ਕੇ ਪਾਤਸ਼ਾਹ ਜੀ, ਤਾਂ ਧੰਨ ਧੰਨ ਬਾਬਾ ਵੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਵੱਲੋਂ ਸੱਚੇ ਪਾਤਸ਼ਾਹ ਜੀ ਕਿਰਪਾ ਕੀਤੀ ਹੈ। ਹਰ ਮਹੀਨੇ ਕਿਰਪਾ ਕਰਦੇ ਸੱਚੇ ਪਾਤਸ਼ਾਹ ਇਸ ਸਮੇਂ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਵੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਵੱਲੋਂ ਲੋੜਵੰਦ ਪਰਿਵਾਰਾਂ ਨੂੰ ਸੱਚੇ ਪਾਤਸ਼ਾਹ ਰਾਸ਼ਨ ਦੀ ਸੇਵਾ ਕੀਤੀ ਜਾਣੀ। ਬੰਦੀ ਛੋੜ ਦੇ ਤਿਉਹਾਰ ਨੂੰ ਮੁੱਖ ਰੱਖ ਕੇ, ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖ ਕੇ ਪਾਤਸ਼ਾਹ ਜੀ ਖਾਸ ਪ੍ਰਸ਼ਾਦ ਵੀ ਸੰਗਤਾਂ ਨੂੰ ਦਿੱਤਾ ਜਾਣਾ। ਪਾਤਸ਼ਾਹ ਜੀ ਕਿਰਪਾ ਕਰਨੀ, ਜਿਨ੍ਹਾਂ ਭੰਡਾਰਿਆਂ ਵਿੱਚ ਸਾਰੇ ਕੁਝ ਸੱਚੇ ਪਾਤਸ਼ਾਹ ਹਾਜ਼ਰ ਹੋਇਆ, ਭੰਡਾਰੇ ਪੁੱਤਰ ਨੂੰ ਸੇਵਕਾਂ ਦੀਆਂ ਮਨੋਕਾਮਨਾ ਬਖਸ਼ਿਸ਼ ਅਨੁਸਾਰ ਪੂਰੀਆਂ ਕਰਨੀਆਂ। ਪਰਿਵਾਰ ਤੇ ਮਿਹਰ ਭਰੇ ਹੱਥ ਰੱਖਣਾ, ਆਗਿਆ ਬਖਸ਼ੋ ਕਿ ਮਹਾਨ ਲੋੜਵੰਦ ਪਰਿਵਾਰਾਂ ਨੂੰ ਸੱਚੇ ਪਾਤਸ਼ਾਹ ਰਾਸ਼ਨ ਜਿਹੜਾ ਹੈ, ਇਹ ਜਿਹੜਾ ਪਹੁੰਚ ਸਕੇ, ਇਸ ਕਿਰਪਾ ਕਰਕੇ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨੀਆਂ। ਜੋ ਆਗਿਆ ਬਖਸ਼ੋ, ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਿੰਡ ਭੰਗਾਲੀ ਕਲਾਂ, ਇਹ ਪਿੰਡ ਭੰਗਾਲੀ ਕਲਾਂ ਪੈਂਦਾ ਜੇ ਜ਼ਿਲ੍ਹਾ ਅੰਮ੍ਰਿਤਸਰ ਔਰ ਬਿਲਕੁਲ ਮਜੀਠੇ ਦੇ ਨਜ਼ਦੀਕ ਹੈ। ਬੜਾ ਪ੍ਰਸਿੱਧ ਪਿੰਡ ਹੈ ਔਰ ਬੜੀਆਂ ਸੇਵਾਵਾਂ ਧੰਨ ਧੰਨ ਬਾਬਾ ਵੀਰ ਸਿੰਘ ਜੀ ਗੁਰਮਤਿ ਪ੍ਰਚਾਰ ਸਭਾ ਵਾਲੇ ਵਧੀਆ ਸੇਵਾਵਾਂ ਨਿਭਾਉਂਦੇ ਨੇ, ਜਿਹਦੇ ਕਰਕੇ ਸੰਗਤਾਂ ਜੁੜਦੀਆਂ ਵੀ ਆ। ਪਰ ਇੱਕ ਬੇਨਤੀ ਜ਼ਰੂਰ ਹੈ, ਉਹਨਾਂ ਨੇ ਵੀ ਕੀਤੀ ਹੈ ਕਿ ਜੋ ਹੁੰਗਾਰਾ ਚਾਹੀਦਾ ਉਹ ਨਹੀਂ ਮਿਲਦਾ। ਉਹ ਹੁੰਗਾਰਾ ਤਾਂ ਨਹੀਂ ਮਿਲਦਾ ਕਿਉਂਕਿ ਆਪਾਂ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ। ਕੋਈ ਬੜੇ ਬੜੇ ਤਕੜੇ ਦਾਨੀ ਨੇ ਜੋ ਸੇਵਾ ਕਰਨੀ ਚਾਹੁੰਦੇ ਆ, ਪਰ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲਦਾ। ਇਹ ਗੱਲ ਹੈ ਵੀ ਸਹੀ ਆ ਕਿ ਬਹੁਤ ਸਾਰੀਆਂ ਸੰਸਥਾਵਾਂ ਹੁੰਦੀਆਂ ਨੇ ਜੋ ਸੰਸਥਾਵਾਂ ਦੇ ਨਾਲ ਸੇਵਾ ਦੇ ਨਾਂ ਤੇ ਬਿਜ਼ਨਸ ਕਰ ਜਾਂਦੀਆਂ ਨੇ, ਪਰ ਲਗਭਗ ਇਹਨਾਂ ਨੂੰ 14 ਸਾਲ ਹੋ ਗਏ ਨੇ ਕਿ ਇਹ ਵਿਧਵਾ ਬੀਬੀਆਂ ਦੀ ਫ੍ਰੀ ਰਾਸ਼ਨ ਦੀ ਸੇਵਾ ਕਰਦੇ ਨੇ। ਕਈ ਵਾਰੀ ਪਰਿਵਾਰ ਵੱਧ ਵੀ ਜਾਂਦੇ ਨੇ, ਘੱਟ ਵੀ ਜਾਂਦੇ ਨੇ। ਮੈਂ ਵੀ ਇੱਕ ਲੰਮੇ ਸਮੇਂ ਤੋਂ ਇਹਨਾਂ ਦੇ ਨਾਲ ਜੁੜਿਆ, ਇਹਨਾਂ ਦੀਆਂ ਵੀਡੀਓ ਤੁਹਾਡੇ ਰੂਬਰੂ ਕਰਦਾ, ਪਰ ਬੇਨਤੀ ਜ਼ਰੂਰ ਕਰੂੰਗਾ ਕਿ ਇੱਕ ਇਕੱਲਾ ਇਕੱਲਾ ਹੁੰਦਾ, ਇੱਕ ਦੇ ਨਾਲ ਇੱਕ ਜੁੜ ਜੇ ਤੇ 11 ਹੁੰਦੇ, ਇੱਕ ਹੋਰ ਜੁੜ ਜੇ ਤੇ 111 ਹੋ ਜਾਂਦੇ ਆ। ਆਪਾਂ ਕਾਫਲੇ ਦੇ ਰੂਪ ਦੇ ਵਿੱਚ ਇਸ ਸੰਸਥਾ ਨਾਲ ਜੁੜੀਏ। ਜੇਕਰ ਆਪਾਂ ਮਹੀਨੇ ਦਾ 100 ਰੁਪਈਆ, 500 ਰੁਪਈਆ, 1000 ਰੁਪਈਆ, ਜਿੰਨੇ ਵੀ ਸਾਡੀ ਸਰਧਾ 'ਚ ਸੇਵਾ ਕਰੀਏ, ਤਾਂ ਹੋ ਸਕਦਾ ਕਿ ਹੋਰ ਵਿਧਵਾ ਬੀਬੀਆਂ ਨੂੰ ਜਿਹੜਾ ਹੋਰ ਸਹੂਲਤਾਂ ਦਿੱਤੀਆਂ ਜਾਣ। ਤੇ ਹੋਰ ਗੱਲਬਾਤ ਕਰ ਰਹੇ ਹਾਂ ਜੀ, ਧਰਮ ਪ੍ਰਚਾਰ ਕਮੇਟੀ ਦੇ ਬੜੇ ਪਿਆਰੇ ਤੇ ਬੜੇ ਸੂਝਵਾਨ ਨੇ ਭਾਈ ਦਿਲਬਾਗ ਸਿੰਘ ਜੀ, ਭੰਗਾਲੀ ਕਲਾਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ, ਉਹਨਾਂ ਦੇ ਕੀ ਵਿਚਾਰ ਨੇ। ਤਾਂ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ ਸੰਗਤਾਂ ਨਾਲ?
ਅਸੀਂ ਸੰਗਤਾਂ ਨੂੰ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਧੰਨ ਧੰਨ ਬਾਬਾ ਵੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਵੱਲੋਂ ਹਰ ਮਹੀਨੇ ਜਿਹੜਾ ਲੋੜਵੰਦ ਪਰਿਵਾਰਾਂ ਨੂੰ, ਜਿਹੜੀਆਂ ਬਿਰਧ ਬੀਬੀਆਂ ਨੇ, ਉਹਨਾਂ ਨੂੰ ਜਿਹੜਾ ਰਾਸ਼ਨ ਦਿੱਤਾ ਜਾਂਦਾ ਹੈ। ਤੇ ਐਤਕਾਂ ਆਪਾਂ ਬੰਦੀ ਛੋੜ ਦਾ ਤਿਉਹਾਰ ਅਤੇ ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖ ਕੇ ਪਹਿਲਾਂ ਜਿਹੜਾ ਹੈ, ਅੱਜ 19 ਤਰੀਕ ਨੂੰ ਜਿਹੜਾ ਇਹ ਰਾਸ਼ਨ ਵੰਡਿਆ ਜਾ ਰਿਹਾ ਹੈ। ਨਾਲ ਨਾਲ ਮੈਂ ਤੁਹਾਡੇ ਚੈਨਲ ਰਾਹੀਂ ਇਹ ਵੀ ਬੇਨਤੀ ਕਰਦਾ ਵੀ ਦਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ, ਹਲਕਾ ਮੱਤੇਵਾਲ, ਗੁਰਦੁਆਰਾ ਜਨਮ ਸਥਾਨ ਬਾਬਾ ਬੁੱਢਾ ਸਾਹਿਬ, ਕੱਥੂ ਨੰਗਲ ਗੁਰੂ ਕੇ ਪਿਆਰ ਵਾਲੀ ਸੇਵਾ ਨਿਭਾਈਆਂ ਜਾ ਰਹੀਆਂ ਧਰਮ ਪ੍ਰਚਾਰ ਵਜੋਂ। ਤੇ ਨਾਲ ਨਾਲ ਇਹ ਬੇਨਤੀ ਹੈ ਕਿ ਉੱਥੇ ਕੱਲ੍ਹ ਨੂੰ ਨਗਰ ਕੀਰਤਨ ਹੈ, ਉਹਦੇ ਵਿੱਚ ਵੀ ਸ਼ਾਮਲ ਹੋ। ਤੇ 23-24 ਨੂੰ 7 ਕੱਤੇ ਨੂੰ ਵੱਡਾ ਜੋੜ ਮੇਲਾ ਮਨਾਇਆ ਜਾ ਰਿਹਾ, ਉਹਦੇ ਵਿੱਚ ਉੱਚ ਕੋਟੀ ਦੇ ਢਾਡੀ ਕਵੀਸ਼ਰ ਪ੍ਰਚਾਰਕ ਸਾਹਿਬਾਨ ਪਹੁੰਚ ਰਹੇ ਨੇ। ਤੇ ਨਾਲ ਨਾਲ ਜਿੱਥੇ ਪ੍ਰਚਾਰਕ ਸਾਹਿਬ, ਢਾਡੀ ਸਾਹਿਬ, ਕਵੀਸ਼ਰ ਸਾਹਿਬ ਪਹੁੰਚਣੇ ਨੇ, ਉਹਨਾਂ ਨੇ ਗੁਰੂ ਕੇ ਸੰਗਤਾਂ ਨੂੰ ਗੁਰੂ ਕਾ ਇਤਿਹਾਸ ਸੁਣਾਉਣਾ ਹੈ। ਉੱਥੇ ਸਤਿਕਾਰਯੋਗ ਸਿੰਘ ਸਾਹਿਬਾਨ ਗਿਆਨੀ ਜਸਵੰਤ ਸਿੰਘ ਜੀ ਗ੍ਰੰਥੀ, ਸਾਬਕਾ ਗ੍ਰੰਥੀ ਸ੍ਰੀ ਮੰਜੀ ਸਾਹਿਬ ਜਿਹੜੇ ਨੂੰ ਕਥਾਵਾਚਕ ਨੇ, ਉਹ ਪਹੁੰਚ ਰਹੇ ਨੇ, ਉਹਨਾਂ ਨੇ ਸੰਗਤਾਂ ਨੇ ਨਿਹਾਲ ਕਰਨਾ ਹੈ। ਤੇ ਨਾਲ ਨਾਲ ਪੰਜ ਪਿਆਰੇ ਸਾਹਿਬਾਨ ਖੰਡੇ ਬਾਟੇ ਦੀ ਪੌਲ ਤਿਆਰ ਕਰਨ ਵਾਸਤੇ ਪਹੁੰਚ ਰਹੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ, ਉਹਦੇ ਵਿੱਚ ਹੀ ਆਪਾਂ ਸ਼ਾਮਲ ਹੋਈਏ। 23-24 ਦੇ ਮਹਾਨ ਸਮਾਗਮ ਚੱਲੇ ਨੇ। ਕੱਲ੍ਹ ਨੂੰ 20 ਤਰੀਕ ਨੂੰ ਉਹਦੇ ਸਬੰਧ ਵਿੱਚ ਗੁਰਦੁਆਰਾ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਤੋਂ ਨਗਰ ਕੀਰਤਨ ਆਯੋਜਿਤ ਹੋ ਰਿਹਾ ਹੈ, ਜਿਹੜਾ ਸਵੇਰੇ ਚੱਲ ਕੇ ਤੇ ਸ਼ਾਮਾਂ ਨੂੰ ਫੇਰ ਉੱਥੇ ਸਮਾਪਤੀ ਹੋਣੀ ਹੈ। ਸਾਰੀਆਂ ਸੰਗਤਾਂ ਨੂੰ ਭਾਈ ਬੇਨਤੀ ਹੈ ਵੀ ਇਹੋ ਜਿਹੇ ਕਾਰਜ ਜਿਹੜੇ ਨੇ ਧਾਰਮਿਕ ਕਾਰਜ ਨੇ, ਜਿਸ ਤਰ੍ਹਾਂ ਇਹ ਹਰ ਮਹੀਨੇ ਜਿਹੜਾ ਇਹ ਸੰਗਤਾਂ ਨੂੰ ਗੁਰੂ ਕੇ ਪਿਆਰ ਵਾਲਿਓ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ ਹੈ ਤੇ ਵੱਧ ਤੋਂ ਵੱਧ ਇਹ ਸਹਿਯੋਗ ਕਰੋ ਤਾਂ ਕਿ ਵੱਧ ਤੋਂ ਵੱਧ ਗਰੀਬ ਪਰਿਵਾਰ ਦੀਆਂ, ਲੋੜਵੰਦ ਪਰਿਵਾਰਾਂ ਦੀ ਸੇਵਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਮੈਂ ਸੰਗਤਾਂ ਨੂੰ ਬੇਨਤੀ ਵੀ ਕਰੂੰਗਾ, ਫਿਰ ਬੇਨਤੀ ਕਰ ਰਿਹਾ ਕਿ ਵੀਡੀਓ ਦੇ ਵਿੱਚ ਮੈਂ ਜੋ ਬਾਬਾ ਜੀ ਦਾ ਸਕੈਨਰ ਹੈ, ਉਹ ਵੀ ਤੁਹਾਨੂੰ ਪਾ ਦਾਂਗੇ। ਔਰ ਤੁਹਾਡਾ ਇਹ ਵਾਅਦਾ ਜ਼ਰੂਰ ਇਹ ਸੇਵਾਦਾਰ ਵੀ ਕਰਦੇ ਨੇ, ਮੈਂ ਵੀ ਤੁਹਾਡੇ ਨਾਲ ਵਾਅਦਾ ਕਰਦਾ ਕਿ ਇੱਥੇ ਜਿਹੜੀ ਸੰਸਥਾ ਵਾ ਧੰਨ ਧੰਨ ਬਾਬਾ ਵੀਰ ਸਿੰਘ ਜੀ ਗੁਰਮਤਿ ਪ੍ਰਚਾਰ ਸਭਾ, ਤੁਹਾਡਾ ਇੱਕ ਇੱਕ ਰੁਪਈਆ, ਇੱਕ ਇੱਕ ਪੈਸਾ ਜਿਹੜਾ ਵਾ ਉਹ ਨੇਕ ਕੰਮਾਂ ਲਈ ਲੱਗਦਾ, ਨਾ ਕਿ ਇਹਦੇ ਵਿੱਚ ਕੋਈ ਬਿਜ਼ਨਸ ਕੀਤਾ ਜਾਂਦਾ ਵਾ। ਤੇ ਕਿਰਪਾ ਕਰਕੇ ਦਿਲ ਖੋਲ੍ਹ ਕੇ ਵਿਧਵਾ ਬੀਬੀਆਂ ਦੀ ਸੇਵਾ ਵਾਸਤੇ ਤੁਸੀਂ 100 ਪਾਉਣਾ ਹੈ, 500 ਪਾਉਣਾ, ਸਕੈਨਰ ਤੁਹਾਨੂੰ ਪਾ ਦਾਂਗੇ ਔਰ ਬਾਬਾ ਜੀ ਦਾ ਮੋਬਾਈਲ ਨੰਬਰ ਤੁਹਾਨੂੰ ਪਾ ਦਾਂਗੇ। ਤੁਸੀਂ ਖੁਦ ਆ ਕੇ ਪਹਿਲਾਂ ਵੇਖੋ, ਉਸ ਤੋਂ ਬਾਅਦ ਭਾਵੇਂ ਸੇਵਾ ਦਾ ਹਿੱਸਾ ਪਾਓ। ਇਹ ਨਹੀਂ ਕੋਈ ਤੁਹਾਨੂੰ ਜ਼ਬਰਦਸਤੀ ਕਿਹਾ ਜਾਂਦਾ ਕਿ ਤੁਸੀਂ ਹੁਣੇ ਹੀ ਸੇਵਾ ਪਾਓ, ਪਰ ਨਹੀਂ, ਤੁਸੀਂ ਪਹਿਲਾਂ ਆ ਕੇ ਦੇਖੋ, ਇਹਨਾਂ ਬੀਬੀਆਂ ਨਾਲ ਗੱਲਬਾਤ ਕਰੋ ਵੀ ਵਾਕਈ ਇਹਨਾਂ ਨੂੰ ਫ੍ਰੀ ਰਾਸ਼ਨ ਮਿਲਦਾ ਕਿ ਨਹੀਂ ਮਿਲਦਾ। ਤਾਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵੇਖਦੇ ਰਹੋ Wattan Di Mitti NEWS CHANNEL, Nachhattar Pandher ਦੀ ਵਿਸ਼ੇਸ਼ ਰਿਪੋਰਟ।